ਮਾਮਲਾ ਜਲੰਧਰ ਰੋਡ ਦਾ ਹੈ ਜਿੱਥੇ ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਨਾਕੇਬੰਦੀ ਕਰਦੇ ਹੋਏ ਹਰੋਂ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਸੀ ਅਤੇ ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸਨ ਜਾਂ ਫਿਰ ਕੋਈ ਹੋਰ ਕਮੀ ਸੀ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸੀ ਉਸੇ ਦੌਰਾਨ ਇੱਕ ਕਾਲੀ ਸਕੋਰਪਿਓ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਲੇਕਿਨ ਸਕੋਰਪਿਓ ਚਾਲਕ ਨੇ ਸਕੋਰਪਿਓ ਭਜਾ ਲਈ ਇਹ ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਵੱਲੋਂ ਵੀ ਸਕੋਰਪਿਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਰਸਤੇ ਵਿੱਚ ਸਕੋਰਪਿਓ ਨੂੰ ਘੇਰ ਲਿਆ ਅਤੇ ਜਦੋਂ ਗੱਡੀ ਦੀ ਤਲਾਸ਼ੀ ਲਈ ਤਾਂ ਸਕੋਰਪਿਓ ਦੇ ਅੱਗੇ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ ਅਤੇ ਸਾਰੇ ਸ਼ੀਸ਼ਿਆਂ ਤੇ ਕਾਲੀਆਂ ਜਾਲੀਆਂ ਲਗਾ ਰੱਖੀਆਂ ਸੀ ਅਤੇ ਜਦੋਂ ਸਕੋਰਪਿਓ ਚਾਲਕ ਨੌਸਬੰਦ ਦੀ ਤਲਾਸ਼ੀ ਲਈ ਗਈ ਤਾਂ ਉਹ ਖੁਦ ਬਟਾਲਾ ਪੁਲਿਸ ਦਾ ਹੀ ਮੁਲਾਜ਼ਮ ਨਿਕਲਿਆ ਉਸ ਦੇ ਕੋਲੋਂ ਉਸ ਦਾ ਪੁਲਿਸ ਆਈਡੀ ਕਾਰਡ ਵੀ ਬਰਾਮਦ ਹੋਇਆ ਅਤੇ ਸਕੋਰਪੀਓ ਉੱਤੇ ਵੀ ਪੰਜਾਬ ਪੁਲਿਸ ਦਾ ਸਟਿੱਕਰ ਲੱਗਾ ਨਜ਼ਰ ਆਇਆ ਉੱਥੇ ਹੀ ਟ੍ਰੈਫਿਕ ਇੰਚਾਰਜ ਸ੍ਰਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਕਿਹਾ ਕਿ ਚਾਹੇ ਸਕੋਰਪੀਓ ਚਾਲਕ ਪੁਲਿਸ ਮੁਲਾਜ਼ਮ ਹੈ ਲੇਕਿਨ ਉਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਅਤੇ ਇਸ ਲਈ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਤੇ ਗੱਡੀ ਸਕੋਰਪੀਓ ਆਈ ਕਾਲੇ ਰੰਗ ਦੀ ਇਹਨੂੰ ਰੋਕਿਆ ਇਨੇ ਭਜਾਉਣ ਦੀ ਕੋਸ਼ਿਸ਼ ਕੀਤੀ ਇਨੇ ਗੱਡੀ ਭਜਾ ਲਈ ਭਜਾਉਣ ਤੋਂ ਬਾਅਦ ਫਿਰ ਦਾ ਪਿੱਛਾ ਕੀਤਾ ਫੇਰਾ ਰੋਡਵੇਜ ਦੇ ਦੀਪੂ ਲਾ ਕੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ ਫਿਰ ਗ੍ਰਿਫਤਾਰ ਕਰਕੇ ਕਾਜ ਪੱਤਰ ਹੈਗੇ ਨੇ ਉਹਦੀ ਮਦਰ ਐ ਤੇ ਬਾਪ ਦੀ ਮੌਤ ਹੋ ਗਈ ਆ ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਬੱਚੇ ਗਲਤ ਜੂਨ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ ਹਾਂ ਇਹ ਮੁਲਾਜ਼ਮ ਹੈ ਮੁੰਡਾ ਜੀ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਈ ਗਈ ਗੱਡੀ 'ਚ ਇੱਕ ਦੇ ਅੱਗੇ ਨੰਬਰ ਪਲੇਟਾਂ ਨਹੀਂ ਗਈ ਤੇ ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਸ਼ਾਰੀ ਦੇ ਖਿਲਾਫਰਚੀ ਕੀਤੀ ਇਹਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਈ ਦੀ ਮੁਲਾਜ਼ਮ ਹੁੰਦਿਆ ਹੋਇਆ ਉਹਦਾ ਨਾਕਾ ਵੇਖ ਗੱਡੀ ਭਜਾ ਲੈਣਾ ਦੇਖੋ ਜੀ ਉਹ ਸਮਾਨ ਨਿਕਾ ਰਹਿ ਗਿਆ ਕੋਈ ਨਹੀਂ ਪੁੱਛਦਾ ਅਸੀਂ ਜਦੋਂ ਨਿੱਕੇ ਰੰਕਾਂ ਦੇ ਹਾਂ ਕਿਤੇ ਐਸਐਚਓ ਸਾਹਿਬ ਨੇ ਥਾਣੇ ਬੈਠਾ ਉਹਨਾਂ ਦੇ ਲੋਕ ਲੋਕ ਅੱਗੇ ਪਿਛੇ ਹੋ ਕੇ ਜਾਣਾ ਹੁਣ ਤੇ ਸਰੂਟ ਮਾਰ ਕਰਨੀ ਰਾਜੀ ਕਿਸੇ ਨੂੰ ਜੀ ਸਮਾਂ ਇਹੋ ਜਿਹਾ ਆ ਗਿਆ ਚਲੋ ਜਿੱਦਾਂ ਗੱਡੀ ਭੁਜਾਈ ਨੇ ਕਿਸੇ ਦਾ ਹੋਰ ਦਾ ਨੁਕਸਾਨ ਹੋ ਸਕਦਾ ਹੋ ਸਕਦਾ ਹੈ ਨੁਕਸਾਨ ਪਰ ਇਹਨਾਂ ਵਕਤ ਨਹੀਂ ਮਿਲਿਆ ਜੇ ਮਿਲਦਾ ਤੇ ਜ਼ਰੂਰ ਹੋ ਸਕਦਾ ਹੈ ਕੀ ਕਾਰਵਾਈ ਕੀਤੀ ਹੈ ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੇ ਫੋਟ ਦਾ ਇਹਦਾ ਚਲਾਨ ਕਰਨੇ ਆ ਜੁਰਮਾਨਾ ਇਹਨੂੰ ਪਵੇਗਾ ਕੋ 5-7000 ਤੇ ਆਪੇ ਅਕਲ ਟਿਕਾਣੇ ਆ ਜੂਗੀ ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭੁਜਾਈ ਕੋਣ ਬੰਨੇ ਬਾਈ ਕਰਦਾ ਤੇਲ ਮੁੱਕਿਆ ਤੇਲ ਪਾਉਣਾ ਮੈਂ ਖਲਾਰ ਲਈ ਤੇ ਫਿਰ ਬੰਦ ਨਾ ਹੋ ਜੇ ਬਸ ਇਹ ਗੱਲਾਂ ਨੇ ਜਵਾਬ ਕੋਈ ਨਹੀਂ ਕੀ ਕਹਣਾ ਚਾਹੁੰਦੇ ਤੁਸੀਂ ਬਾਕੀ ਸਾਰੇ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ ਪੁਲਿਸ ਰੋਕਦੀ ਆ ਪੁਲਿਸ ਤੁਹਾਡੀ ਮਤ ਲਈ ਹਮੇਸ਼ਾ ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ ਪੁਲਿਸ ਤੁਹਾਨੂੰ ਖਰਾਬ ਕਰਦੀ ਕੋਈ ਖਰਾਬ ਨਹੀਂ ਕਰਦਾ ਪੁਲਿਸ ਤੁਹਾਡੀ ਸੇਵਾ ਲਈ ਆ ਜੇ ਤਾਂ ਲਈ ਸਾਰੇ ਦਰਵਾਜ਼ੇ ਬੰਦ ਨੇ ਪੁਲਿਸ ਦਾ ਦਰਵਾਜ਼ਾ ਤਾਂ ਲਈ ਖੁੱਲਾ ਹੰਦਾ ਦੀ ਰਾਤ ਹੋਏ ਭੰਦੇਣ ਹੋਏ ਸੋ ਪੁਲਿਸ ਦਾ ਮਾਣ ਕਰਨਾ ਚਾਹੀਦਾ ਪੁਲਿਸ ਦੇ ਇਸ਼ਾਰੇ ਤੇ ਰੁਕ ਜਾਓ ਪੁਲਿਸ ਕੋਈ ਕੋਈ ਕ੍ਰਾਈਮ ਨਹੀਂ ਕਰਦੀ ਪੁਲਿਸ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ